ਇਹਨੂੰ ਸੀ ਨੂੰ ਦਾ ਰਿਲੇਸ਼ਨ ਕਿਸੇ ਹੋਰ ਬੰਦੇ ਨਾਲ ਸੀ ਉਹ ਬੰਦੇ ਨਾਲ ਮਿਲ ਕੇ ਕਿਸੇ ਇੱਕ ਤੀਜੇ ਬੰਦੇ ਦਾ ਸਹਾਰਾ ਲੈ ਕਰਕੇ ਉਹਨੂੰ ਪਹਿਲਾਂ ਤਾਂ ਬਲਵਿੰਦਰ ਸਿੰਘ ਨੂੰ ਫੋਨ ਕਰਕੇ ਬੁਲਾਇਆ ਕਿ ਤੁਹਾਨੂੰ ਸਰਾ ਪਿਉਣੀ ਹੈ ਜਦੋਂ ਬੰਦਾ ਉੱਥੇ ਚੱਲ ਗਿਆ ਤਾਂ ਉਹਨੂੰ ਨਹਿਰੂ ਚ ਸੁੱਕਦਾ ਜੀ ਮਾਨ ਜੋ ਕਿ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਦੇ ਨਿਰਦੇਸ਼ ਮੁਤਾਬਿਕ ਕੋਈ ਵੀ ਤਫਤੀਸ਼ ਜਿਹੜੀ ਕੀਤੀ ਜਾਂਦੀ ਹੈ ਉਹ ਸੈਂਟੀਫਿਕ ਤੇ ਫੋਰੈਂਸਿਕ ਤਰੀਕੇ ਨਾਲ ਕੀਤੀ ਜਾਂਦੀ ਹੈ ਇਸ سلسلے ਵਿੱਚ थाना ਕਲਖੁਰਦ ਵਿੱਚ 27 ਸੈਪਟੰਬਰ ਨੂੰ ਇੱਕ ਪਛਾਤਾ ਦਰਜ ਹੋਇਆ ਸੀ ਜਿੱਥੇ ਇੱਕ ਬਲਵਿੰਦਰ ਸਿੰਘ ਨਾਮਕ ਜੁੜਾ ਵਿਅਕਤੀ ਸੀ ਉਹਦੀ ਜਿਹੜੀ ਹੈਗੀ ਹੱਤਿਆ ਕਰ ਦਿੱਤੀ ਗਈ ਸੀ ਤਫਤੀਸ਼ ਦੌਰਾਨ ਇਹ ਪਾਇਆ ਗਿਆ ਕਿ ਜਿਹੜਾ ਬਲਵਿੰਦਰ ਸਿੰਘ ਸੀ ਉਹਦੀ ਜਿਹੜੀ ਨੂ ਸੀ ਨੂੰ ਦਾ ਰਿਲੇਸ਼ਨ ਕਿਸੇ ਹੋਰ ਬੰਦੇ ਨਾਲ ਸੀ ਉਹ ਬੰਦੇ ਨਾਲ ਮਿਲ ਕੇ ਕਿਸੇ ਇੱਕ ਤੀਜੇ ਬੰਦੇ ਦਾ ਸਹਾਰਾ ਲੈ ਕਰਕੇ ਉਹਨੂੰ ਪਹਿਲਾ ਤਾਂ ਬਲਵਿੰਦਰ ਸਿੰਘ ਨੂੰ ਫੋਨ ਕਰਕੇ ਬੁਲਾਇਆ ਕਿ ਤੁਹਾਨੂੰ ਸਰਾ ਪਿਉਣੀ ਹੈ ਜਦੋਂ ਬੰਦਾ ਉੱਥੇ ਚੱਲ ਗਿਆ ਤਾਂ ਉਹਨੂੰ ਨਹਿਰ ਵਿੱਚ ਸੁੱਟਦਾ ਇਹ ਕੇਸ ਵਿੱਚ ਥਾਣਾ ਕਲਖੁਰਦ ਦੀ ਟੀਮ ਨੇ ਡੀਐਸਪੀ ਸ੍ਰੀ ਕਰਨ ਸ਼ਰਮਾ ਜੀ ਦੇ ਰਹਿਨਮਾਈ ਹੇਠ ਇਹ ਜਿਹੜਾ ਕੇਸ ਸੀਗਾ ਇਹਨੂੰ ਸੋਲਵ ਕੀਤਾ ਜਦ ਜਿਹੜੀ ਸ੍ਰਿਪਟ ਗਾੜੀ ਸੀਗੀ ਉਹ ਵੀ ਬਰਮਤ ਹੋ ਗਈ ਤੇ ਜਿਹੜਾ ਲਾਸ ਸੀਗਾ ਉਹ ਵੀ ਬਰਮਤ ਕਰ ਲਿਆ ਇਸ ਮੁਕਦਮੇ ਵਿੱਚ ਬੋਹੜ ਸਿੰਘ ਜਿਹੜਾ ਦੋਸੀ ਹੈ ਉਹਦੀ ਗ੍ਰਿਫਤਾਰੀ ਹੋ ਗਈ ਹੈ ਤੇ ਜਿਹੜਾ ਬਲਵਿੰਦਰ ਸਿੰਘ ਦਾ ਦੀ ਨੂ ਸੀ ਅਮਨਦੀਪ ਕੌਰ ਉਹਦੀ ਗ੍ਰਿਫਤਾਰੀ ਹੋ ਗਈ ਤੇ ਜਿਹੜਾ ਤੀਜਾ ਬੰਦਾ ਸੀ ਗੁਰ ਉਹਨੂੰ ਪ੍ਰੋਡਕਸ਼ਨ ਵਾਲੇ ਤੇ ਲਾ ਕਰਕੇ ਉਹਦੀ ਵੀ ਅਰੈਸਟ ਪਾਈ ਗਈ ਹੈ ਤੇ ਇਹ ਇੱਕ ਕੇਸ ਜਿਹੜਾ ਹੈਗਾ ਇਹ ਸਾਇੰਟਿਫਿਕ ਤਰੀਕੇ ਨਾਲ ਕੀਤਾ ਗਿਆ ਜਿਹੜਾ ਤੋ ਤੁਸੀਂ ਇਹ ਇੱਕ ਮਜਾਰਾ ਹੈ ਜੀ ਜੀ ਇਹ ਸਰ ਇਹ ਮਰਡਰ ਕਿੱਥੇ ਕੀਤਾ ਹੈਗਾ ਸੀਗਾ ਮਤਲਬ ਕਿਵੇਂ ਕੀਤਾ ਹੈਗਾ ਸੀਗਾ ਜੀ ਇਹ ਜਿਹੜਾ ਮਰਡਰ ਹੈ ਪਹਿਲੇ ਉਥੇ ਉਹਨੂੰ ਫੋਨ ਕਰਕੇ ਬੁਲਾਇਆ ਨਹਿਰ ਪਾਸੇ ਸ਼ਰਾਬ ਪੀਣ ਵਾਸਤੇ ਫਿਰ ਉੱਥੇ ਹੀ ਉਹਨੂੰ ਨਹਿਰ ਵਿੱਚ ਛੁੱਟਦਾ ਹੈ ਇਹ ਸੋਹਰਾ ਸੀਗਾ ਉਹਦਾ ਕੀ ਨਾਮ ਸੀ ਹਾਂਜੀ ਹਾਂਜੀ ਸੋਹਰਾ ਸੀਗਾ ਉਹਦਾ ਨਾਮ ਸੀ ਬਲਵਿੰਦਰ ਸਿੰਘ ਜਿਹੜਾ ਅਮਰ ਤੇ ਕੋ ਤਾਂ ਬਲਵਿੰਦਰ ਸਿੰਘ ਸੀ ਜੀ